ਜੀ ਆ ਕਿਸੇ ਦੇ ਨਾ ਆ ਚੇਪੀ ਲਾ ਰੱਖੀ ਸੀ ਏਟੀਐਮ ਤੇ ਵੀ ਪੈਸੇ, ਮੈਂ ਆਖਿਆ ਵੀ ਪੈਸੇ ਕਿਉਂ ਨਹੀਂ ਨਿਕਲੇ, ਪੈਸੇ ਇੱਥੇ ਫਸ ਗਏ। ਆ ਜਦੋਂ ਏਟੀਐਮ ਆ ਜਦੋਂ ਚੇਪੀ ਬਾਹਰ ਕੱਢੀ, ਆ ਪੈਸੇ ਨਿਕਲ ਗਏ। ਮੈਂ ਤਾਂ ਮੁੜਨ ਲੱਗਿਆ ਸੀਗਾ ਵੀ ਚੱਲ ਪੈਸੇ ਨਹੀਂ ਨਿਕਲੇ, ਪਰ ਜਦੋਂ ਮੈਂ ਬੈਲੈਂਸ ਦੇਖਿਆ ਤਾਂ 5000 ਮੇਰਾ ਬੈਲੈਂਸ ਕੱਟਿਆ ਗਿਆ, ਪਰ ਆਹ ਕਿਸੇ ਦੀ ਚੇਪੀ ਲਾਈ ਪਈ ਸੀਗੀ। ਆਹ ਦੇਖ ਲਓ।
ਧਿਆਨ ਰੱਖਿਆ।
ਐਦਾਂ ਧਿਆਨ ਰੱਖਿਆ ਕਰੋ, ਆਹ ਚੀਜ਼ ਦੇਖ ਲਿਆ ਕਰੋ ਪਹਿਲਾਂ ਏਟੀਐਮ ਕੱਢਣ ਤੋਂ ਪਹਿਲਾਂ। ਆਹ ਬਹੁਤ ਵੱਡਾ ਫਰੋਡ ਹੋਇਆ ਪਿਆ ਸੀ। ਮੈਂ ਵਾਪਸ ਮੁੜਨ ਲੱਗਿਆ ਸੀਗਾ ਵੀ ਚੱਲ ਪੈਸੇ ਨਹੀਂ ਨਿਕਲੇ, ਜਦੋਂ ਦੇਖਿਆ ਤਾਂ ਮੇਰਾ ਬੈਲੈਂਸ ਕੱਟਿਆ ਗਿਆ, ਤਾਂ ਮੈਂ ਦੇਖਿਆ ਤਾਂ ਚੇਪੀ ਲੱਗੀ ਪਈ, ਪੈਸੇ ਵਿੱਚ ਫਸੇ ਪਏ। ਆਹ ਚੇਪੀ ਪੱਟ ਕੇ ਨਾ, ਇਹਨੂੰ ਪੱਟ ਕੇ ਫਿਰ ਮੈਂ ਪੈਸੇ ਕੱਢਿਆ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਅਵਤਾਰ ਸਿੰਘ ਹੈ ਜੀ।
ਆਹ ਕਿਸੇ ਦੇ ਨਾ ਆਹ ਚੇਪੀ ਲਾ ਰੱਖੀ ਸੀ ਏਟੀਐਮ ਤੇ
ਘਟਨਾ ਵਾਪਰੀ ਹੈ, ਕੀ ਘਟਨਾ ਵਾਪਰੀ?
ਅੱਜ ਨਾ ਸੁਬਾਹ ਮੇਰੇ ਅਕਾਊਂਟ 'ਚ ਪੈਸੇ ਪਾਏ ਸੀ ਕੰਡਕਟਰ ਨੇ ਵੀ ਮੈਂ ਕੈਸ਼ ਜਮ੍ਹਾਂ ਕਰਾਉਣਾ, ਅਤੇ ਮੈਂ ਆਪਣੇ ਏਟੀਐਮ ਰਾਹੀਂ ਬਰਨਾਲਾ ਬੱਸ ਸਟੈਂਡ ਦੇ ਸਾਹਮਣੇ ਜੋ SBI ਦਾ ਏਟੀਐਮ ਆ, ਉਹ ਏਟੀਐਮ 'ਚੋਂ ਮੈਂ ਪੈਸੇ ਕਢਾਉਣ ਗਿਆ ਅਤੇ ਜਦੋਂ ਮੈਂ ਏਟੀਐਮ ਪਾ ਕੇ ਪੈਸੇ ਕਢਾ ਕੇ ਜਦੋਂ ਮੈਂ ਸਾਰਾ ਕੋਡ ਵਰਡ ਪਾਇਆ
ਵੀ ਪੈਸੇ, ਮੈਂ ਆਖਿਆ ਵੀ ਪੈਸੇ ਕਿਉਂ ਨਹੀਂ ਨਿਕਲੇ, ਪੈਸੇ ਇੱਥੇ ਫਸ ਗਏ। ਆ ਜਦੋਂ ਏਟੀਐਮ ਆ ਜਦੋਂ ਚੇਪੀ ਬਾਹਰ ਕੱਢੀ, ਆਹ ਪੈਸੇ ਨਿਕਲ ਗਏ। ਮੈਂ ਤਾਂ ਮੁੜਨ ਲੱਗਿਆ ਸੀਗਾ ਵੀ ਚੱਲ ਪੈਸੇ ਨਹੀਂ ਨਿਕਲੇ, ਪਰ ਜਦੋਂ ਮੈਂ ਬੈਲੈਂਸ ਦੇਖਿਆ ਤਾਂ 5000 ਮੇਰਾ ਬੈਲੈਂਸ ਕੱਟਿਆ ਗਿਆ, ਪਰ ਆਹ ਕਿਸੇ ਦੀ ਚੇਪੀ ਲਾਈ ਪਈ ਸੀਗੀ। ਆਹ ਦੇਖ ਲਓ।
ਧਿਆਨ ਰੱਖਿਆ।
ਤਾਂ ਉਦੋਂ ਚੱਕਰੀਆਂ ਚੱਲੀਆਂ, ਉਹਦੇ ਵਿੱਚੋਂ ਮਸ਼ੀਨ ਚੱਲੀ ਤਾਂ ਪੈਸੇ ਉਹ ਏਟੀਐਮ 'ਚੋਂ ਬਾਹਰ ਨਹੀਂ ਨਿਕਲੇ ਜਿੱਥੋਂ ਥੱਲੋਂ ਦੀ ਆਪਾਂ ਹੱਥ ਪਾ ਕੇ ਕੱਢਦੇ ਹਾਂ।
ਐਦਾਂ ਧਿਆਨ ਰੱਖਿਆ ਕਰੋ, ਆਹ ਚੀਜ਼ ਦੇਖ ਲਿਆ ਕਰੋ ਪਹਿਲਾਂ ਏਟੀਐਮ ਕੱਢਣ ਤੋਂ ਪਹਿਲਾਂ। ਆਹ ਬਹੁਤ ਵੱਡਾ ਫਰੋਡ ਹੋਇਆ ਪਿਆ ਸੀ। ਮੈਂ ਵਾਪਸ ਮੁੜਨ ਲੱਗਿਆ ਸੀਗਾ ਵੀ ਚੱਲ ਪੈਸੇ ਨਹੀਂ ਨਿਕਲੇ, ਜਦੋਂ ਦੇਖਿਆ ਤਾਂ ਮੇਰਾ ਬੈਲੈਂਸ ਕੱਟਿਆ ਗਿਆ, ਤਾਂ ਮੈਂ ਦੇਖਿਆ ਤਾਂ ਚੇਪੀ ਲੱਗੀ ਪਈ, ਪੈਸੇ ਵਿੱਚ ਫਸੇ ਪਏ।
ਜਦੋਂ ਬਾਹਰ ਨਹੀਂ ਨਿਕਲੇ ਤੇ ਮੈਂ ਕਿਹਾ ਚੱਲ ਵੀ ਇਹ 'ਚ ਪੈਸੇ ਨਹੀਂ ਹੋਣੇ। ਸੁਬਾਹ ਸੁਬਾਹ ਮੈਂ ਆਪਣਾ ਏਟੀਐਮ ਕੱਢਿਆ, ਜੇਬ 'ਚ ਪਾਇਆ, ਮੈਂ ਤੁਰਨ ਲੱਗਿਆ। ਇੰਨੇ ਨੂੰ ਮੇਰੇ ਮੋਬਾਇਲ ਦੇ ਉੱਪਰ ਮੈਸੇਜ ਆ ਗਿਆ ਵੀ ਤੁਹਾਡਾ 5000 ਰੁਪਇਆ ਕੱਟਿਆ ਗਿਆ।
ਆਹ ਚੇਪੀ ਪੱਟ ਕੇ ਨਾ, ਇਹਨੂੰ ਪੱਟ ਕੇ ਫਿਰ ਮੈਂ ਪੈਸੇ ਕੱਢਿਆ।
ਜਦੋਂ ਮੈਂ ਏਟੀਐਮ ਦੇ ਵਿੱਚ ਉਹ ਲਿਖਿਆ ਹੁੰਦਾ ਵੀ ਬੈਲੈਂਸ ਚੈੱਕ ਕਰੋ, ਉਹ ਚੈੱਕ ਕਰਿਆ, ਉਹ 'ਚ ਵੀ ਮੇਰਾ 5000 ਕੱਟਿਆ ਗਿਆ। ਪਰ ਉਸ ਤੋਂ ਬਾਅਦ ਜਦੋਂ ਮੈਂ ਵੀ ਕਈ ਵਾਰੀ ਥੱਲੇ ਨਾ ਉਹ ਜਿਹੜਾ ਵਰਕਾ ਜਿਹਾ ਉੱਪਰ ਉੱਡਦਾ ਹੁੰਦਾ ਵੀ ਉਹ ਨਾ ਫਸ ਗਿਆ ਹੋਵੇ। ਜਦੋਂ ਮੈਂ ਥੱਲੇ ਦੇਖਿਆ ਤਾਂ ਉਹਦੇ ਉੱਪਰ ਬਕਾਇਦਾ ਐਵੇਂ ਟੇਪ ਰੋਲ ਲੱਗ ਸੀਗੀ। ਤਾਂ ਮੈਂ ਨਹੀਂ ਪਹਿਲਾਂ ਉਸੇ ਟਾਈਮ ਵੀਡੀਓ ਬਣਾ ਲੈਂਦਾ, ਪਰ ਉਦੋਂ ਮੈਨੂੰ ਮੇਰੇ 5000 ਮੈਨੂੰ ਐ ਸੀ ਵੀ ਵਾਪਸ ਨਾ ਮੁੜ ਜਾਣ। ਮੈਂ ਉਹ ਟੇਪ ਰੋਲ ਬਾਜ ਨਾਲ ਪੱਗ ਕੱਢ ਕੇ ਬਾਜ ਨਾਲ ਟੇਪ ਰੋਲ ਪੱਟੀ। ਟੇਪ ਰੋਲ ਪੱਟ ਕੇ ਉਸ ਤੋਂ ਬਾਅਦ ਮੈਂ ਉਹ ਜਦੋਂ ਦੇਖਿਆ, ਉਹ ਪੱਟ ਕੇ ਮੈਂ ਉੱਪਰ ਕੱਢ ਕੇ ਆਪਦੇ 5000 ਰੁਪਏ ਕੱਢਿਆ। ਉਹ ਟੇਪ ਰੋਲ ਮੈਂ ਵੀਡੀਓ ਵੀ ਬਣਾਈ ਆ। ਟੇਪ ਰੋਲ ਕਿਸੇ ਨੇ ਸਾਜ਼ਿਸ਼ ਕਰੀ ਸੀ ਵੀ ਉਹ ਟੇਪ ਰੋਲ ਲਾ ਕੇ ਵੀ ਇਹ ਬੰਦਾ ਮੁੜ ਜੂਗਾ, ਉਸ ਤੋਂ ਬਾਅਦ ਅਸੀਂ ਟੇਪ ਰੋਲ ਪੱਟਾਂਗੇ, 5000 ਕੱਢ ਲਾਂਗੇ। ਪਰ ਉਦੋਂ ਪਹਿਲਾਂ ਹੀ ਮੈਂ ਆਪਣੀ ਉਹ ਟੇਪ ਰੋਲ ਪੱਟੀ, ਬਾਜ ਨਾਲ ਟੇਪ ਰੋਲ ਪੱਟ ਕੇ ਫਿਰ ਆਪਣਾ ਉਹ 5000 ਰੁਪਏ ਹੱਥ ਵਿੱਚ ਪਾ ਕੇ ਕੱਢਿਆ।
ਕੀ ਲੱਗਦਾ ਇਹ ਅਨੋਖਾ ਢੰਗ ਹੈ ਜਿਹੜਾ ਚੋਰੀ ਕਰਨ ਦਾ ਚੋਰਾਂ ਦਾ?
ਹਾਂਜੀ, ਇਹ ਚੋਰੀ ਕਰਨ ਦਾ ਅਨੋਖਾ ਢੰਗ ਆ। ਮੈਂ ਕਹਿੰਦਾ ਵੀ ਉੱਥੇ ਸੀਸੀਟੀਵੀ ਕੈਮਰੇ ਲੱਗੇ ਹੋਣਗੇ, ਮੇਰੇ ਵੀ ਕੈਮਰੇ ਚੈੱਕ ਕਰਨ ਮੈਂ ਜਦੋਂ ਪੈਸੇ ਕੱਢ ਰਿਹਾਗਾ ਤੇ ਉਹ ਉਸ ਤੋਂ ਪਹਿਲਾਂ ਕਿਹੜਾ ਬੰਦਾ ਆਇਆ ਉੱਥੇ, ਕੌਣ ਸੀਗਾ, ਉਹਨੇ ਟੇਪ ਰੋਲ ਕਿਹਨੇ ਕਰੀ। ਉਸ ਤੋਂ ਬਾਅਦ ਉਹ ਬੰਦਾ ਬਾਹਰ ਹੀ ਖੜਾ ਹੋਣਾ, ਕਿਉਂਕਿ ਜੇ ਮੇਰੇ ਮੈਸੇਜ ਨਾ ਆਉਂਦਾ ਤਾਂ ਮੈਂ ਉੱਥੋਂ ਵਾਪਸ ਚਲੇ ਜਾਣਾ ਸੀ।
ਜਦੋਂ ਤੁਸੀਂ ਪੈਸੇ ਕਢਾਏ, ਉਹ ਬੰਦਾ ਹੈਗਾ ਸੀ ਕੋਈ ਅੰਦਰ?
ਅੰਦਰ ਕੋਈ ਬੰਦਾ ਨਹੀਂ ਸੀਗਾ ਜੀ, ਤੇ ਬਾਹਰ ਮੈਂ ਇੰਨੀ ਨਿਗਾਹ ਨਹੀਂ ਮਾਰੀ। ਹਾਂਜੀ।